ਇਹ ਯਤਨ ਹੁੰਦਾ ਕਿ ਇਸ ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘਾਟ ਜਾਣ ਤੇ ਗੁਰਮਤ ਦੀ ਜਿਹੜੀ ਉਹ ਗੁਰਤਿ ਉਹ ਗ੍ਰਹਿਣ ਕਰਨ ਇਹੋ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤ ਦੇ ਸਵਾਗਤ ਕੀਤੇ ਜਾਂਦੇ ਮੈਂ ਬੈਠਾ ਦੇਖਦਾ ਸੀ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰ ਉਪਕਾਰ ਕੀਤੇ ਜਿਨ੍ਹਾਂ ਦਾ ਆਪਾਂ ਹੁਣ 350 ਸਾਲਾਂ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਆਨੰਦਪੁਰ ਦੀ ਧਰਤੀ ਤੇ ਆਉਂਦੇ ਇਹ ਵੀ ਇੱਕ ਪੜਾ ਡੜਪਰਾ ਜਿਉਂ-ਜਿਉਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ ਉਹ ਅਸਥਾਨ ਜਿਨ੍ਹਾਂ ਅਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਗੁਰਾਂ ਦੇ ਦਰਸ਼ਨ ਲਈ ਤਤਪਰ ਹੋਇਆ ਉੱਥੇ-ਉੱਥੇ ਪੜਾ ਬਾਬਾ ਜੀਵਨ ਸਿੰਘ ਦੇ ਹੋਏ ਤੇ ਗੁਰਦੁਆਰਾ ਬਵਾਨਗੜ ਆ ਕੇ ਆਨੰਦਪੁਰ ਸਾਹਿਬ ਸਤਗੁਰ ਜੀ ਦਾ ਸ਼ੀਸ਼ ਉਸ ਧਰਤੀ ਤੇ ਸੁਸ਼ੋਭਤ ਕੀਤਾ ਗੁਰਦੁਆਰਾ ਸ਼ੀਸ਼ਗੰਜ ਜਿੱਥੇ ਸਤਗੁਰਾਂ ਦਾ ਸੰਸਕਾਰ ਕੀਤਾ ਗਿਆ ਸੀ ਇਸ ਦਾ ਤੇ ਉੱਥੇ ਆਪਾਂ ਇੱਕ ਨਿਗਾਹ ਮਾਰੀਏ ਮਾਤਾ ਗੁਜਰੀ ਜੀ ਉੱਥੇ ਬੈਠੇ ਆ ਉੱਥੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਆ ਜਿਸ ਵੇਲੇ ਸੰਸਕਾਰ ਹੋਇਆ ਬਾਬਾ ਜੀਵਨ ਸਿੰਘ ਨੂੰ ਪੁੱਛਿਆ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿ ਦਿੱਲੀ ਦੇ ਵਿੱਚ ਸਿੱਖਾਂ ਦਾ ਹਾਲ ਦੱਸੋ ਕੀ ਸੀ ਐਡੀ ਵੱਡੀ ਸ਼ਹਾਦਤ ਹੋਈ ਜਿਸ ਵੇਲੇ ਗੁਰੂ ਸਾਹਿਬ ਨੂੰ ਸਾਰਾ ਹਾਲ ਦੱਸਿਆ ਤੇ ਸਤਗੁਰ ਜੀ ਨੇ ਬਿਲਕੁਲ ਮੋਹਰੇ ਉਥੇ ਥੜਾ ਸਾਹਿਬ ਸਥਾਨ ਆ ਸੀਸ ਗੰਜ ਦੇ ਮੋਹਰੇ ਪਾਸੇ ਬੂੰਗਾ ਉਥੇ ਸਤਗੁਰਾਂ ਨੇ ਫਿਰ ਜਿਹੜੇ ਵਚਨ ਖਾਲਸਾ ਪੰਥ ਲਈ ਕੀਤੇ ਕਿ ਮੈਂ ਐਸਾ ਪੰਥ ਥਾਪ ਕੇ ਜਾਊਂਗਾ ਜੇ ਦੀ ਕੋਈ ਆਡੈਂਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ ਜਿਹੜਾ ਲੱਖਾਂ 'ਚ ਖੜਾ ਹੋਵੇ ਕਰੋੜਾਂ 'ਚ ਖੜਾ ਹੋਵੇ ਉਹਦੀ ਸਿਆਣ ਬਖਰੀ ਹੋਊਗੀ ਇਹ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ ਸੀਸ ਸੰਸਕਾਰ ਵਾਲੇ ਦਿਨ ਸਤਗੁਰਾਂ ਨੇ ਉਸ ਅਨੰਦਪੁਰ ਦੀ ਧਰਤੀ ਤੋਂ ਵਿਚਾਰ ਉਕਰ ਕੀਤੇ ਸੀ ਕਿ ਮੈਂ ਹੁਣ ਖਾਲਸਾ ਪ੍ਰਗਟ ਕਰੂੰਗਾ ਇਹ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਕਿਰਪਾ ਤੇ ਬਖਸ਼ਿਸ਼ ਹੋਈ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਰਚਨਾ ਵੀ ਕੀਤੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਲੰਬਾ ਨਹੀਂ ਬੋਲਣਾ ਇੱਕ ਦੋ ਬਚਨ ਕਰਕੇ ਤੁਹਾਤੋਂ ਮੈਂ ਛੁੱਟੀ ਲੈ ਲੈਣੀ ਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਮੱਲੇ ਇਹ ਨਿਰਮਲ ਪੰਥ ਦੀ ਰਚਨਾ ਕੀਤੀ ਸੀ ਕਿਉਂਕਿ ਬਾਕੀ ਪਾਤਸ਼ਾਹਾਂ ਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਤਿੰਨ ਦਿਹਾੜੇ ਮਨਾਏ ਜਾਂਦੇ ਆ ਪਵਿੱਤਰ ਗੁਰਪੁਰਬ ਦੇ ਰੂਪ ਦੇ ਵਿੱਚ ਸਤ ਗੁਰਾਂ ਦਾ ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਤੇ ਸਤਿਗੁਰਾਂ ਦਾ ਜੋਤੀ ਜੋਤ ਦਿਵਸ ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਜੋਤੀ ਜੋਤ ਦਿਵਸ ਮਨਾਇਆ ਜਾਂਦਾ ਗੁਰਤਾ ਗੱਦੀ ਸਤਿਗੁਰ ਜੀ ਤੌਰ ਦਰਗਾਹ ਤੋਂ ਲੈ ਕੇ ਆਏ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਇਸ ਦੁਨੀਆ ਦੀ ਪਤਾ ਸੀ ਮੈਂ ਕਿਸੇ ਵੇਲੇ ਪਵਿੱਤਰ ਗਰਬਾਣੀ ਨੇ ਅਗਵਾਈ ਕਰਨੀ ਆ ਗੁਰ ਸ਼ਬਦ ਜਿਹੜੀ ਸਾਨੂੰ ਸਤਿਗੁਰ ਜੀ ਨੇ ਉਸ ਪਵਿੱਤਰ ਵੇਂਚੋਂ ਮੂਲ ਮੰਤਰ ਦੀ ਰਚਨਾ ਕਰਕੇ ਸ਼ੁਰੂਆਤ ਕੀਤੀ ਇਹ ਸ਼ੁਰੂਆਤ ਨਿਰੰਤਰ ਨੌਵੇਂ ਪਾਤਸ਼ਾਹ ਨੇ ਦੇਖੋ 1604 ਸਤਗੁਰਾਂ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੇ ਸਤਗੁਰਾਂ ਦੀ ਸ਼ਹਾਦਤ 1675 ਤੇ ਗੁਰੂ ਸਾਹਿਬ ਜੀ ਨੇ ਗੁਰੂ ਦਸਮ ਪਾਤਸ਼ਾਹ ਨੇ 60 ਸਾਲ ਲਗਭਗ 60 ਤੋਂ ਵੀ ਜ਼ਿਆਦਾ ਸਮਾਂ ਉਹ ਪਵਿੱਤਰ ਗੁਰਬਾਣੀ ਜਿਹੜੀ ਸਤਗੁਰ ਗੁਰ ਤੇਗ ਬਹਾਦਰ ਪਾਤਸ਼ਾਹ ਨੇ ਆਚਾਰੀ ਸੀ ਉਹਦੀ ਸੰਪੂਰਤਾ ਦਮਦਮੇ ਦੀ ਧਰਤੀ ਤੇ ਕੀਤੀ ਸਾਨੂੰ ਬਖਸ਼ਿਸ਼ ਕੀਤੀ ਸਤਗੁਰਾਂ ਨੇ ਅੱਜ ਸਿੱਖ ਕਈ ਵਾਰੀ ਦੌੜ ਪੈਂਦਾ ਸਰੀਰਾਂ ਦੇ ਮਗਰ ਠੀਕ ਕਿਹਾ ਸੀ ਇੱਥੇ ਦੋ ਤਰ੍ਹਾਂ ਦਾ ਮਨੁੱਖ ਦੀ ਜਿਹੜੀ ਮਨੋਵਿਗਿਆਨਕ ਆਪਾਂ ਜਿਹੜਾ ਅੰਦਰਲਾ ਮਰ ਜਾਂਦਾ ਇੱਕ ਤਾਂ ਡਰ ਭੈ ਦੇ ਨਾਲ ਇੱਕ ਲਾਲਚ ਦੇ ਨਾਲ ਤੇ ਸਤਗੁਰਾਂ ਦੇ ਉਸ ਪਵਿੱਤਰ ਧਰਤੀ ਦੇ ਕਿਹਾ ਸੀ ਕਿ ਮੈਂ ਖਾਲਸਾ ਇਦਾਂ ਦਾ ਰਚੂਗਾ ਜਿਹੜਾ ਨਾਂ ਭੈ ਦੇ ਵਿੱਚ ਕਿਸੇ ਭੈ ਦੇ ਵਿੱਚ ਰਹੂਗਾ ਤੇ ਨਾ ਕਿਸੇ ਲਾਲਚ ਚਾਹੂਗਾ ਤੇ ਜਿਹੜੇ ਨਰਵੈਤਾ ਦੇ ਵਿੱਚ ਜੀਵਨ ਜਿਉਂਦੇ ਆ ਉਹ ਸਤਗੁਰ ਦੀ ਦਰਗਾਹ ਦੇ ਵਿੱਚ ਸਤਕਾਰੇ ਵੀ ਜਾਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰਤੇਗ ਬਹਾਦਰ ਪਾਸ਼ਾ ਜੀ ਦੇ ਕੀਤੇ ਪਰ ਅਪਕਾਰ ਇਸ ਧਰਤੀ ਦੇ ਲੋਕ ਦੇਣਾ ਨਹੀਂ ਦੇ ਸਕਦੇ ਜੇ ਸਤਗੁਰਾਂ ਦੀ ਸ਼ਹਾਦਤ ਨਾ ਹੁੰਦੀ ਸ਼ਾਇਦ ਅੱਜ ਆਪਾਂ ਸਾਰੇ ਐਸ ਸ਼ਕਲ ਦੇ ਵਿੱਚ ਨਾ ਹੁੰਦੇ ਹੋਰ ਕਿਸੇ ਰੂਪ ਦੇ ਵਿੱਚ ਹੁੰਦੇ ਤੇ ਮੈਂ ਅਕਸਰ ਕਹਿੰਦਾ ਹੁੰਨਾ ਇਹਨੇ ਵੀ ਇੱਕ ਇਤਕਣ ਨਹੀਂ ਬਣਨਾ ਚਾਹੀਦਾ ਜਿਸ ਗੁਰੂ ਸਾਹਿਬ ਨੇ ਦੂਸਰਿਆਂ ਲਈ ਆਪਣਾ ਸੀਸ ਬਲੀਦਾਨ ਕੀਤਾ ਚੇਤਾ ਕਰੋ ਪੰਡਤ ਕਿਰਪਾ RAM ਜੀ ਉਹ ਵੀ ਸਤਪੁਰਸੀ ਸਤਿਰਾਦ ਲੈ ਕੇ ਆਏ ਤੇ ਗੁਰੂ ਦਸਮ ਪਾਤਸ਼ਾਹ ਨੇ 9 ਸਾਲ ਦੀ ਆਜੂ ਦੇ ਵਿੱਚ ਕਿਉਂਕਿ ਪਤਾ ਸੀ ਸਤਗੁਰੂ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਣੀ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ 사ਤਗੁਰੂ ਜੀ ਤੁਹਾਡੇ ਤੋਂ ਬਾਹਾਂਪੁਰ ਚ ਵੱਡਾ ਕੋਈ ਨਹੀਂ ਇਸ ਧਰਤੀ ਦੇ ਉੱਤੇ ਤੇ ਮੈਂ ਕਹਿਣਾ ਹੁੰਦਾ ਕਿ ਅੱਜ ਜੇ ਆਪਾਂ ਡੈਮੋਕਰੇਸੀ ਦੀ ਗੱਲ ਕਰਦੇ ਆ ਉਹ ਗੁਰੂ ਤੇਗ ਬਹਾਦਰ ਦੇ ਹੋਣ ਹਾਰ 사ਤਗੁਰੂ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਉਸ ਅਨੰਦਪੁਰ ਦੀ ਧਰਤੀ ਤੋਂ ਸਾਰੀ ਜਿਹੜੀ ਜਾਤ ਪਾਤ ਊਚ ਨੀਚ ਰਾਜੇ ਤੇ ਗਰੀਬ ਪਖਾਰੀ ਦੀ ਸਾਰੇ ਫਾਸਲੇ ਮਿਟਾ ਦਿੱਤੇ ਜਿਹੜੇ ਫਾਸਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਟਾਏ ਸੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਗੁਰਸ਼ਬਦ ਦੀ ਚਾਰਨਾ ਕੀਤੀ ਉਸ ਵੇਲੇ ਦੇ ਅਨਿਆਈ ਲੋਕ ਜਿਹੜੇ ਧਰਮ ਨੂੰ ਵੱਖ-ਵੱਖ ਬੰਡੀਆਂ ਵਿੱਚ ਪਾ ਕੇ ਬੈਠੇ ਸੀ ਤੇ ਸਤਿਗੁਰ ਜੀ ਨੇ ਉੱਚ-ਨੀਚ ਗਰੀਬ-ਅਮੀਰ ਦਾ ਸਾਰਾ ਫਾਸਲਾ ਮਟਾ ਕੇ ਇੱਕ ਸਮਦਲ ਤੇ ਸਾਰੀ ਲੋਕਾਈ ਨੂੰ ਲੈ ਕੇ ਆਂਦਾ ਸੀ ਉਹ ਸਮਦਲ ਤੇ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਪਵਿੱਤਰ ਪੰਗਤ ਦੇ ਵਿੱਚ ਸਾਰਿਆਂ ਨੂੰ ਉੱਥੇ ਗਰੀਬ ਅਮੀਰ ਦਾ ਕੋਈ ਫਾਸਲਾ ਨਹੀਂ ਤੇ ਪਹਾੜੀ ਰਾਜੇ ਕਿਸ ਕੰਮ ਕਰਕੇ ਵਿਰੋਧ ਕਰਦੇ ਸੀ ਉਹ ਇਸ ਕਰਕੇ ਵਿਰੋਧ ਕਰਦੇ ਸੀ ਆਪਣੀ ਜਾਤ ਦਾ ਅਮਾਨਨ ਵਿੱਚ ਛੱਡ ਦੇ ਕਹਿੰਦੇ ਸਤਗੁਰੂ ਜੀ ਤੁਹਾਡੀ ਸ਼ਰਨ ਚ ਆ ਜਾਣੇ ਪਰ ਅਮਰਤ ਬਖਰਾ ਤਿਆਰ ਕਰੋ ਸਤਗੁਰੂ ਜੀ ਨੇ ਕਿਹਾ ਨਹੀਂ ਇਹ ਸਾਡਾ ਸਿਧਾਂਤ ਨਹੀਂ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਗਰਬਾਣੀ ਰਾਹੀਂ ਗਾਨ ਕਾ ਉਦਰੀ ਹਾਰ ਕਹੇ ਤੋਤ ਅਜਾ ਮਲ ਪਾਪੀ ਜਗ ਜਾਣੇ ਨਿਮਕ ਮਾਹੇ ਨਸਤਾਰਾ ਇਹ ਗੁਰਸਿੱਖੀ ਦੀ ਖੇਡ ਸਤਿਗੁਰ ਜੀ ਜਿਹੜੇ ਹਿਰਦੇ ਸੱਚ ਗੁਰ ਜੀ ਇਸ ਵਿਚਾਰ ਦੇ ਹੁੰਦੇ ਉਥੇ ਗੁਰਸ਼ਾਮਦ ਟਿਕ ਜਾਂਦਾ ਨਹੀਂ ਤਾਂ ਜਿਹੜੇ ਪੰਜ ਬਕਾਰ ਅੰਦਰ ਬੈਠੇ ਆ ਇਹ ਕੱਖ ਟਿਕਣ ਦੀ ਨਿੰਦੇ ਪਰ ਗੁਰੂ ਜੀ ਕਿਰਪਾ ਕਰੇ ਤੇ ਬਖਸ਼ਿਸ਼ ਕਰ ਦਿੰਦੇ ਰਹਿਮਤ ਕਰ ਦਿੰਦੇ ਆ ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਆਪਣੇ ਚਰਨ ਮubarਕ ਪਾਏ ਇਹ ਧਰਤੀ ਪਵਿੱਤਰ ਹੋ ਗਈ ਅੱਜ ਵੀ ਇੰਨੇ ਸਮੇਂ ਤੋਂ ਬਾਅਦ ਜਿਸ ਨੇ ਆਪਣਾ ਗੁਰੂ ਦਾ ਸਿੱਖ ਸੀਸ ਲਾਉਂਦਾ ਆਪਣੇ ਗੁਰੂ ਦੇ ਸਾਹਮਣਕ ਤੇ ਸਤਿਗੁਰ ਜੀ ਸੀਸ ਦੀਆਂ ਲਕੀਰਾਂ ਵੀ ਮਿਟੇ ਦਿੰਦੇ ਆ ਆਪਾਂ ਕਈ ਵਾਰੀ ਕਹਦੇ ਨਾ ਬਈ ਦੁਰਗਾ ਤੂੰ ਸਾਰਾ ਕੁਝ ਲੈ ਕੇ ਜਿਹੜੇ ਬੰਦਾ ਜਨਮਿਆ ਸੀ ਇਹ ਗੁਰੂ ਸਮਰਾਥ ਆ ਜਿਹੜਾ ਸਾਰੀਆਂ ਲਕੀਰਾਂ ਵੀ ਮਿਟੇ ਦਿੰਦਾ ਇਹ ਗੁਰੂ ਉਹ ਆ ਜੇ ਸਤਿਗੁਰ ਦੇ ਦਰ ਦੇ ਉੱਤੇ ਸੱਚੇ ਸੁੱਚੇ ਹੋ ਕੇ ਆ ਜਾਈਏ ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ ਜੇ ਸ਼ਰਨ ਦੇ ਵਿੱਚ ਆ ਜઈએ ਫੇ ਸਤਿਗੁਰ ਜੀ ਪਤਿਤ ਪਾਵਨ ਕਰ ਦਿੰਦੇ ਆ ਸੋ ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਬੱਚਿਆਂ ਨੂੰ ਮੁਬਾਰਕਬਾਦ ਦੇਣਾ ਕਿਸ ਗੱਲ ਦੀ ਤੁਸੀਂ ਸਮਾਂ ਆਪਣਾ ਅਜਾਈ ਨਹੀਂ ਗਵਾਇਆ ਜਿਹੜੀ ਤੁਹਾਡੀ ਛੋਟੀ ਉਮਰ ਅਜ ਦੇ ਵਿੱਚ ਇੱਕ ਵੱਡਾ ਜਿਹੜਾ ਸਾਨੂੰ ਫਾਇਦਾ ਹੋ ਜਾਂਦਾ ਜਿਹੜਾ ساری ਉਮਰ ਤੁਸੀਂ ਲੈਣਾ ਕਿਉਂਕਿ ਬੱਚਿਆਂ ਦਾ ਕੰਠ ਬਹੁਤ ਸ਼ੁੱਧ ਹੁੰਦਾ ਇਹ ਹਰ ਇੱਕ ਚੀਜ਼ ਨੂੰ ਛੇਤੀ ਪਕੜ ਬਣਾ ਲੈਂਦੇ ਆ ਤੇ ਜੇ ਅੱਜ ਤੁਸੀਂ ਇਸ ਗੱਲ ਦਾ ਤਿਆਰ ਕਰ ਲਓ ਕਿ ਜਪਜੀ ਸਾਹਿਬ ਕੰਠ ਕਰਨ ਗੱਡੀ 'ਚ ਸਫ਼ਰ ਕਰਦੇ ਹੋਵੋ ਜਹਾਜ਼ ਸਫ਼ਰ ਕਰਦੇ ਹੋਵੋ ਕਿਤੇ ਹੋਰ ਥਾਂ ਬੈਠੇ ਹੋਵੋ ਜਿੱਥੇ ਮਰਜ਼ੀ ਅਮਰਤ ਵੇਲਾ ਹੋਇਆ ਉਸ ਵੇਲੇ ਅ ਜਪਜੀ ਸਾਹਿਬ ਦਾ ਜਾਪ ਕਰ ਲਓ ਤੇ ਜੇ ਬੱਚੇ ਹੋਰ ਅਗਾਹ ਪਲਾਂਘ ਪੁੱਟਣ ਦੇ ਪੰਜਾਂ ਬਾਣੀਆਂ ਦਾ ਨਿਤਨੇਮ ਉਹਦੀ ਪਰਪਕਤਾ ਸੋਦਰ ਤੇ ਕੀਰਤਨ ਸੋਲੇ ਦੀ ਪਰਪਕਤਾ ਆ ਜਾਏ ਮੈਂ ਵਾਅਦੇ ਨਾ ਕਹਿ ਸਕਦਾ ਦੁਨਿਆਵੀ ਪੜ੍ਹਾਈ ਵੀ ਤੇ ਉੱਤੇ ਜਿਹੜੀ ਹਲਤ ਤੇ ਪਲਤ ਇਹ ਦੋਏ ਸਤਿਗੁਰਜੀ ਸਵਾਰ ਦਿੰਦੇ ਆ ਕਿਉਂਕਿ ਜਿਸ ਵੇਲੇ ਗੁਰਸ਼ਬਦਾਂ ਅੰਦਰ ਟਿਕਾ ਹੁੰਦਾ ਗੁਰਸ਼ਬਦ ਦੀ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਆ ਉਸ ਵੇਲੇ ਫਿਰ ਜਿਹੜਾ ਖੇੜਾ ਮਨ ਦੇ ਵਿੱਚ ਆ ਜਾਂਦਾ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਸਮਾਂ ਜਿਹੜਾ ਆ ਉਹ ਬੜਾ ਭਿਆਨਕਰ ਚੱਲ ਰਿਹਾ ਕਾਲ ਯੁਗ ਦੀ ਹਵਾ ਵੀ ਬਹੁਤ ਤੇਜ਼ ਤੇ ਤੱਤੀ ਵਗ ਰਹੀ ਆ ਪਰ ਗੁਰਨਾਨਕ ਦੇਵ ਪਾਤਸ਼ਾਹ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇ ਪਾਤਸ਼ਾਹ ਨੇ ਲੋਹਾ ਤੱਤੀਆਂ ਵੀ ਠੰਡੀਆਂ ਕਰ ਦਿੱਤੀਆਂ ਸਮਾਂ ਜਿਹੜਾ ਗਰਮ ਸੀ ਉਹਨੂੰ ਵੀ ਠੰਡਾ ਕਰਤਾ ਰੇਤਾਂ ਨੂੰ ਵੀ ਠੰਡਾ ਕਰ ਦਿੱਤਾ ਇਹ ਗੁਰੂ ਸਾਹਿਬ ਕਿਰਪਾ ਕਰਨੇ ਸਤਗੁਰਜੀ ਦੀ ਕਿਰਪਾ ਤੇ ਬਖਸ਼ਿਸ਼ ਜਿਹੜੇ ਸਿਧਾਂਤ ਸਾਨੂੰ ਸਤਗੁਰਜੀ ਨੇ ਬਖਸ਼ਿਸ਼ ਕੀਤੇ ਸੀ ਉਹ ਆਪ ਪਿੰਡੇ ਤੇ ਹੰਡਾਏ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਗ੍ਰਸਥ ਦਾ ਮਾਰਗ ਸ਼ੁਰੂ ਕੀਤਾ ਤੇ ਸਿੱਖਾਂ ਨੂੰ ਉਦੇਸ਼ ਕੀਤਾ ਕਿਉਂਕਿ ਉਸਲੇ ਜੋਗੀ 나ਥ ਹੋਰ ਦੂਜੇ ਜਿਹੜੇ ਜੰਗਲਾਂ ਨੂੰ ਦੌੜ ਜਾਂਦੇ ਸੀ ਧੂਨੇ ਤਾਂ ਪਾਉਂਦੇ ਸੀ ਸਰੀਰ ਨੂੰ ਕਸ਼ਟ ਦਿੰਦੇ ਸੀ ਸਤਿਗੁਰਾਂ ਨੇ ਸਾਰਿਆਂ ਨੂੰ ਉਹ ਨਿਰਮਲ ਹੋਈਆਂ ਰੂਹਾਂ ਨੂੰ ਗੁਰਸ਼ਬਦਾਂ ਸਿੱਟਾ ਦੇ ਕੇ ਗੁਰਸ਼ਬਦ ਰਾਹੀਂ ਸੋਚੀ ਬਖਸ਼ਿਸ਼ ਕੀਤੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਜਿੱਥੇ ਬੱਚੇ ਸਾਰੇ ਅੱਜ ਚੇਚੇ ਤੌਰ ਤੇ ਪਹੁੰਚੇ ਕੈਂਪ ਦੇ ਵਿੱਚ ਇਹ ਸਾਭੀ ਲਿਆ ਹੋਣਾ ਕਈਆਂ ਨੇ ਸਕਾਲਰਸ਼ਿਪ ਵੀ ਪ੍ਰਾਪਤ ਕਰਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਕਾਮਨਾ ਵੀ ਕਰਦਾ ਉਹਨਾਂ ਦੇ ਮਾਪਿਆਂ ਦਾ ਵੀ ਕਿ ਤੁਸੀਂ ਪਹਾੜ ਨੂੰ ਜਾਣਾ ਸੀ ਖਰਚ ਕਰਕੇ ਆਉਣਾ ਸੀ ਇੱਥੋਂ ਤੁਸੀਂ ਬਹੁਤ ਕੁਝ ਪ੍ਰਾਪਤ ਕਰ ਲਿਆ ਗੁਰ ਸ਼ਬਦ ਦੀ ਪਵਿੱਤਰ ਗਰਬਾਣੀ ਕੀਰਤਨ ਦਫ਼ਤਰ ਸੁਜਾਉਣੀ ਗਰਬਾਣੀ ਕੰਠ ਮੁਕਾਬਲੇ ਤੁਸੀਂ ਇੱਥੋਂ ਪ੍ਰਾਪਤ ਕੀਤੇ ਇਹ ਅਮੋਲਕ ਖਜ਼ਾਨਾ ਆ ਇਹ ਨਹੀਂ ਮੁੱਕਦਾ ਇਹ ਬੰਦਾ ਜਿੰਨੀ ਸਾਰੀ ਉਮਰ ਇਸ ਗੱਲ ਨੂੰ ਖੜਾਈ ਜਾਂਦਾ ਪਵਿੱਤਰ ਗਰਬਾਣੀ ਜਿਹਲੇ ਕੰਠ ਹੋ ਗਈ ਇਹ ਸਭ ਤੋਂ ਵੱਡਾ ਅਮੋਲਕ ਖਜ਼ਾਨਾ ਸਿੱਖ ਦੇ ਪੱਲੇ ਪੈਂਦਾ ਸੋ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਪਰਿਵਾਰਾਂ ਦਾ ਵੀ ਧੰਨਵਾਦ ਕਰਦਾ ਕਈ ਦੂਰੋਂ ਦੂਰੋਂ ਵੀ ਬੱਚੇ ਆਉਂਦੇ ਹੋਣੇ ਆ ਤੇ ਚੀਚੇ ਤੌਰ ਤੇ ਧੰਨਵਾਦ ਕਰਦਾ ਮੈਂ ਸਾਡੇ ਸਿੰਘ ਸਾਹਿਬ ਗਿਆਨ ਬਾਬਾ ਟੇਕ ਸਿੰਘ ਜੀ ਪਹੁੰਚੇ ਚੀਚੇ ਤੌਰ ਤੇ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਔਰ ਚੀਚਾ ਧੰਨਵਾਦ ਕਰਦਾ ਬਾਬਾ ਬੂਟਾ ਸਿੰਘ ਜੀ ਕਈ ਵਾਰੀ ਅਸੀਂ ਸਟੇਜਾਂ ਤੇ ਗੱਲਾਂ ਵੀ ਕਰ ਜਾਂਦੇ ਆ ਇੱਕ ਦੂਏ ਦੀ ਅਸੀਂ ਕਈ ਵਾਰੀ ਜਿਦਾ ਕਹਿ ਲਓ ਭਈ ਸਾਡਾ ਸੁਭਾਅ ਹੁੰਦਾ ਪਰ ਕਿਉਂਕਿ ਬਾਬਾ ਜੀ ਮੇਰੇ ਨਾਲ ਮੈਂ ਮੁੱਖ ਸਕੱਤਰ ਸੀ ਮੀਤ ਪ੍ਰਧਾਨ ਵੀ ਰਹੇ ਸਾਡੀਆਂ ਬੜੀਆਂ ਸਾਂਝਾਂ ਵੀ ਆ ਉਹ ਸਾਂਝਾਂ ਕੋ ਨਿਜ ਦੀਆਂ ਨਹੀਂ ਉਹ ਕੋ ਲਾਲਚ ਦੀਆਂ ਨਹੀਂ ਕੇਵਲ ਤਾਂ ਕੇਵਲ ਗੁਰਮਤ ਦੀਆਂ ਸਾਂਝਾਂ ਇਹ ਬਹੁਤ ਘੱਟ ਅੱਜ ਦੇ ਸਮੇਂ ਦੇ ਵਿੱਚ ਅਜੋਕੇ ਯੁੱਗ ਦੇ ਵਿੱਚ ਆ ਜਿਹੜੀ ਗੁਰਮਤ ਦੀ ਸਾਂਝ ਰੱਖਦੇ ਆ ਨਹੀਂ ਤਾਂ ਸੱਚ ਕਰਕੇ ਜਾਣੋ ਮੇਰੇ ਪਿੱਛੇ ਦਾ ਫਿਰ ਉਹ ਜਿੱਦਾਂ ਤੁਸੀਂ ਜਾਣਦੇ ਆ ਪ੍ਰਧਾਨ ਦਾ ਕੀ ਹਾਲ ਹੁੰਦਾ ਆਹ ਦੇ ਦਿਓ ਆਹ ਦੇ ਦਿਓ ਆਹ ਦੇ ਦਿਓ ਪਰ ਇਹ ਬਾਬਾ ਬੂਟਾ ਸਿੰਘ ਜੀ ਗੁਰਮਤ ਦੇ ਉੱਤੇ ਬਹੁਤ ਪਹਿਰਾ ਵੱਡਾ ਤਕੜਾ ਹੋ ਕੇ ਦਿੰਦੇ ਆ ਤੇ ਸਤਿਗੁਰ ਜੀ ਨੇ ਸੋਝੀ ਵੀ ਬਖਸ਼ਿਸ਼ ਕੀਤੀ ਆ ਤੇ ਜਿਹਲੇ ਸੋਝੀ ਆ ਜਾ ਸਿੱਖ ਨੂੰ ਨਾ ਫਿਰ ਆਪ ਦਾ ਤਰਦਾ ਲੋਕਾਂ ਨੂੰ ਵੀ ਤਾਰ ਜਾਂਦਾ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਚੇਚੇ ਤੌਰ ਤੇ ਮੇਰਾ ਵੀਰ ਮੇਜਰ ਸਿੰਘ ਢਿੱਲੋਂ ਬਾਬਾ ਸਰਦਾਰ ਅਮਰੀਕ ਸਿੰਘ ਜੀ ਕੋਟ ਸ਼ਮੀਰ ਇਹ ਵੀ ਕਈ ਵਾਰੀ ਮੇਰੇ ਨਾਲ ਕਿਉਂਕਿ ਸੰਤ ਸੇਵੀ ਦੋਹੇ ਸ਼ਰੀਰ ਆ ਕਈ ਵਾਰੀ ਝਗੜਾ ਵੀ ਮੇਰੇ ਨਾਲ ਕਰ ਲੈਂਦੇ ਆ ਤੇ ਮੈਂ ਕਹਿੰਦਾ ਹੁੰਦਾ ਜਿੱਥੇ ਝਗੜਾ ਹੋਵੇ ਪਿਆਰ ਉੱਥੇ ਹੀ ਹੁੰਦਾ ਝਗੜਾ ਕੋ ਕੁੱਟ ਮਾਰਦਾ ਨਹੀਂ ਹੁੰਦਾ ਜਾਂ ਕੋ ਹੱਥੋਂ ਪਾਈਦਾ ਨਹੀਂ ਹੁੰਦਾ ਵਿਚਾਰਾਂ ਦੀ ਵਿਚਾਰ ਹੁੰਦੀ ਆ ਸੋਜੀ ਆਲੇ ਦੋਏ ਸਾਡੇ ਵੀਰ ਮਿੱਠੂ ਸਿੰਘ ਖਾਨ ਨੇ ਚਲੇ ਕਾਨੇ ਕੇ ਮੇਰੇ ਖਾ ਚਲ ਗਿਆ ਕਿ ਬੈਠੇ ਆ ਚਲੋ ਉਹ ਥੋੜੇ ਜਿਹਾ ਫਿਰ ਤੇਜ਼ੀ ਕਰ ਗਏ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਉਹ ਤੇ ਮੈਂ ਕਦੇ ਪੱਖਪਾਤ ਨਹੀਂ ਕਿਸੇ ਦਾ ਵੀ ਕੀਤਾ ਜਤਨ ਕਰਦਾ ਹੁਣ ਨਾ ਸਾਰਿਆਂ ਨੂੰ ਇੱਕ ਸਮੂਹਤਲ ਤੇ ਰੱਖਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਮੇਰਾ ਵੀਰ ਸਰਦਾਰ ਨਿਸ਼ਾਨ ਸਿੰਘ ਡਾਕਟਰ ਸਾਹਿਬ ਜਿਹੜੇ ਤੁਹਾਡੇ ਹਲਕੇ ਦੇ ਇੰਚਾਰਜ ਆ ਤੇ ਬਹੁਤ ਸਾਰੇ ਤੁਹਾਡੇ ਸਰਕਲਾਂ ਦੇ ਜ਼ਥੇਦਾਰ ਤੇ ਦੂਸਰੇ ਵੀ ਸਾਰੇ ਜਿੰਨੇ ਵੀ ਤੁਸੀਂ ਆਏ ਆ ਤੇ ਇਸ ਇਥੋਂ ਦੀ ਕਮੇਟੀ ਉਹਨਾਂ ਦੇ ਪ੍ਰਧਾਨ ਸਾਹਿਬ ਤੇ ਬਾਕੀ ਮੈਂਬਰ ਸਾਹਿਬਾਨ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਕਿਉਂਕਿ ਬਾਬਾ ਜੀ ਨੇ ਦੋ ਤਿੰਨ ਗੱਲਾਂ ਇਕੱਠੀਆਂ ਗਿਣ ਦਿੱਤੀਆਂ ਕਿਉਂਕਿ ਜਿਹੜਾ ਸਤਸੰਤਿ ਦਾ ਗੁਰਦੁਆਰਾ ਤੁਹਾਡਾ ਆ ਆ ਸ਼੍ਰੋਮਣੀ ਕਮੇਟੀ ਕੋਈ ਮਦਦ ਨਹੀਂ ਦੇ ਸਕਦੀ ਕਾਨੂੰਨ ਮੁਤਾਬਕ ਕਿਉਂਕਿ ਇੱਕ ਸਿਸਟਮ ਬਣਿਆ ਹੈ ਸਿਸਟਮ ਦੇ ਨਾਲ ਸਿਸਟਮ ਚੱਲਦਾ ਲਾਇਬ੍ਰੇਰੀ ਦੇ ਤੁਹਾਨੂੰ ਕਿਤਾਬਾਂ ਦੇ ਦਿਆਂਗੇ ਉਹ ਕੋਈ ਦਿਨ ਜਿਹੜਾ ਮਰਜ਼ੀ ਆ ਜਾਓ ਉਹ ਤਾਂ ਤੁਸੀਂ ਕਿਸੇ ਦਿਨ ਵੀ ਭੇਜ ਦਿਓ ਕਿਸੇ ਨੂੰ ਹੋ ਜਾਊਗਾ ਜਿੱਥੇ ਤੱਕ ਰਹੀ ਗੱਲ ਦਫ਼ਤਰ ਦੀ ਤੇ ਡਿਸਪੈਂਸਰੀ ਦੀ ਬਾਬਾ ਬਚਨ ਸਿੰਘ ਜੀ ਜਿਹੜੇ ਤੁਹਾਡਾ ਬਾਬੂ ਸਿੰਘ ਜੀ ਜਿਹੜੇ ਤੁਹਾਡੇ ਇੱਥੇ ਕਾਰ ਸੇਵਾ ਕਰਾਉਂਦੇ ਆ ਇਹਨਾਂ ਨੂੰ ਕੋ ਮਤਾ ਕਰਦੇ ਆ ਜੇ ਉਥੋਂ ਥੋੜਾ ਬੋਤਾ ਮਟੀਰੀਅਲ ਦੇ ਦਿਆਂਗੇ ਕਰਾਉਣਾ ਤੁਹਾਨੂੰ ਆਪ ਪੈਣਾ ਕਿਉਂਕਿ ਕਾਨੂੰਨੀ ਤੌਰ ਤੇ ਸ਼੍ਰੋਮਣੀ ਕਮੇਟੀ ਵਿੱਚੋਂ 87 ਦੇ ਅਸਥਾਨ ਨੂੰ ਜਿਹੜੇ ਆ ਉਹ ਪੈਸੇ ਜਾਂ ਕੋਈ ਹੋਰ ਦਿੱਤਾ ਨਹੀਂ ਜਾ ਸਕਦਾ ਪਰ ਕਿਤਾਬਾਂ ਦਾ ਭਾਵੇਂ ਕੱਲ ਨੂੰ ਭੇਜ ਦਿਓ ਕਿਸੇ ਨੂੰ ਐਤਵਾਰਿਆ ਪਰਸੋਂ ਭੇਜ ਦਿਓ ਉਹ ਤੁਹਾਨੂੰ ਲਾਇਬ੍ਰੇਰੀ ਸਾਰੀ ਭੇਜ ਦੇਾਂਗੇ ਆ ਬਾਕੀ ਜਿਹੜੇ ਆ ਇਹ ਵੀ ਤੁਸੀਂ ਇੱਕ ਲਿਖ ਕੇ ਭੇਜ ਦਿਓ ਆਪਣੇ ਵੱਲੋਂ ਨਹੀਂ ਬਾਬਾ ਜੀ ਵੱਲੋਂ ਭੇਜਿਓ ਇਹਦਾ ਵੀ ਜਿਹੜਾ ਗੁਰੂ ਸਾਹਿਬ ਕਿਰਪਾ ਕਰਨ ਸਾਰਾ ਕਿਉਂਕਿ ਇਹ ਵੀ ਖਜ਼ਾਨਾ ਤੁਹਾਡਾ ਆ ਉਹ ਵੀ ਖਜ਼ਾਨਾ ਤੁਹਾਡਾ ਤੇ ਬਾਬਾ ਜੀ ਨੂੰ ਪਤਾ ਮੇਰਾ ਪੈਸੇ ਦੇ ਮਾਮਲੇ 'ਚ ਹੱਥ ਬਹੁਤ ਟਾਈਟ ਰਹਿੰਦਾ ਟਾਈਟ ਇਸ ਕਰਕੇ ਰਹਿੰਦਾ ਇਹ ਨਹੀਂ ਕਿ ਕੋ ਖਜ਼ਾਨਾ ਕਿਸੇ ਨੇ ਘਰ ਨੂੰ ਲੈ ਕੇ ਜਾਣ ਜਾਂ ਕਿੱਥੇ ਜਾਣਾ ਹੈ ਮੈਂਬਰਾਂ ਦਾ ਤੇ ਗੁਰੂ ਦੀ ਗੋਲਕ ਦਾ ਖਜ਼ਾਨਾ ਤੇ ਮੇਰਾ ਹਰ ਵੇਲੇ ਇਹ ਚਿੰਤ ਕਰਦਾ ਵੀ ਸਤਗੁਰੂ ਜੀ ਇਹ ਖਜ਼ਾਨਾ ਸਹੀ ਥਾਂ ਦੇ ਤੇ ਲੱਗੇ ਜਿੱਥੇ ਲੋੜਿਆ ਉੱਥੇ ਲੱਗੇ ਮੈਂ ਫਿਰ ਅੰਤ ਦੇ ਵਿੱਚ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਤੁਹਾਨੂੰ ਬਿਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹਣਾ ਅੱਜ ਅਜੋਕਾ ਯੁੱਗ ਜਿਹੜਾ ਮੇਰੀ ਬੇਟੀ ਕਹਿ ਕੇ ਗਈ ਨਾ ਸੋਸ਼ਲ ਮੀਡੀਆ ਦਾ ਠੀਕ ਹੈ ਫਾਇਦਾ ਵੀ ਆ ਪਰ ਨੁਕਸਾਨ ਬਈ ਬਹੁਤ ਵੱਡਾ ਕਰ ਰਿਹਾ ਇਹ ਜਿੰਨੇ ਮੇਰੇ ਸਾਰੇ ਵੀਰ ਬੈਠੇ ਆ ਕਿਉਂਕਿ ਮੈਂ ਆਪ ਤਾਂ ਬਈ ਫੇਸਬੁੱਕ ਚਲਾਉਂਦਾ ਨਹੀਂ ਨਾ ਮੈਨੂੰ ਚਲਾਉਣੇ ਨਾ ਮੈਂ ਇਸ ਕੰਮ ਦੇ ਵਿੱਚ ਪੈਣਾ ਹੀ ਨਾ ਮੈਨੂੰ ਦੂਸਰੇ ਕਈ ਵਾਰੀ ਦਿਖਾ ਲ ਵੀ ਦਿੰਦੇ ਆ ਪਰ ਇੱਕ ਐਸਾ ਦੁਸ਼ਮਣ ਬਣ ਗਿਆ ਖਾਸ ਕਰਕੇ ਸਿੱਖਾਂ ਦਾ ਮੈਂ ਇੱਕ ਦਿਨ ਇੱਕ ਬੰਦੇ ਨੂੰ ਉਹ ਫੇਸਬੁੱਕ ਚ ਚਲਾਉਂਦਾ ਮੈਂ ਉਹਨੂੰ ਕਿਹਾ ਵੀ ਤੇਰੀ ਜਥੇਬੰਦੀ ਕਿਹੜੀ ਆ ਕਹਿੰਦਾ ਜੀ ਮੇਰੀ ਜਥੇਬੰਦੀ ਆ ਮੋਬਾਈਲ ਆ ਮੈਂ ਮੋਬਾਈਲ ਸਮਝਿਆ ਤੇ ਆਪਣੇ ਚਲਦਾ ਵਹੀਰ ਨਿਹੰਗ ਸਿੰਘਾਂ ਦਾ ਤਾਂ ਮੋਬਾਈਲ ਹੁੰਦਾ ਵੀ ਉਹਨੂੰ ਕਹ ਲੀ ਗੀ ਇੰਗਲਿਸ਼ ਚ ਕੋ ਚਲਦਾ ਵਹੀਰ ਹੁੰਦਾ ਨਿਹੰਗ ਸਿੰਘਾਂ ਦਾ ਤੇ ਉਹ ਕਿ ਮੋਬਾਈਲ ਤੇਰਾ ਕੀ ਹੋਇਆ ਕਹਿੰਦਾ ਜੀ ਆ ਤੇ ਮੈਂ ਕਿਹਾ ਤੇਰੇ ਮੈਂਬਰ ਕਹਿੰਦਾ ਮੈਂਬਰ ਵੀ ਮੇਰਾ ਇਹ ਤੇ ਮੈਂ ਕਿਹਾ ਇਹ ਕਿਦਾਂ ਕਹਿੰਦਾ ਅੰਦਰ ਵੜ ਕੇ 10 ਮਿੰਟ ਕਹਿੰਦਾ ਕਰ ਦੇਣਾ ਜੋ ਹੁੰਦਾ ਧਰਤੀ ਤੋਂ ਜ਼ਮੀਨ ਤੇ ਜ਼ਮੀਨ ਤੋਂ ਧਰਤੀ ਤੇ ਲੈ ਜਾਣਾ ਬਾਹਰ ਟਾਈਟਲੇ ਇਦਾਂ ਦਾ ਪਾ ਦੇਣਾ ਕਹਿੰਦਾ ਅਗਲਾ ਖੋਲ ਲੈਣਾ ਮੇਰੇ ਪੈਸੇ ਬਣ ਜਾਂਦੇ ਇਹ ਕੋਈ ਵਪਾਰ ਧੰਦਾ ਨਹੀਂ ਸਤਿਗੁਰ ਜੀ ਦੀ ਗਰਵਾਣੀ ਸਤਿਗੁਰ ਜੀ ਨੇ ਦਸਾਂ ਪਾਤਸ਼ਾਹਾਂ ਦੇ ਸਰੂਪ ਹੋ ਕੇ ਕਈ ਵਾਰੀ ਅੱਜ ਸਵਾਲ ਵੀ ਉੱਠਦੇ ਆ ਵੀ ਦਸਾਂ ਪਾਤਸ਼ਾਹਾਂ ਦਾ ਸਰੂਪ ਕਿਉਂ ਕਹਿੰਦੇ ਆ ਤੁਹਾਡੇ ਵੀ ਕਈ ਵਾਰੀ ਮੰਨ ਚਾਉਂਦੀ ਹੋਣੀ ਨਾ ਗੱਲ ਕਿ ਸਤਿਗੁਰ ਜੀ ਦੇ ਵਿੱਚ ਭਟ ਬੈਠੇ ਆ ਸਤਿਗੁਰ ਜੀ ਭਗਤ ਬੈਠੇ ਆ ਸਤਗੁਰੂ ਜੀ ਦੇ ਵਿੱਚ ਸਤਗੁਰੂ ਜੀ ਦੇ ਸਿੱਖ ਬੈਠੇ ਇਹ ਗੁਰੂ ਸਾਹਿਬ ਨੇ ਮਾਣ ਬਖਸ਼ਿਸ਼ ਕੀਤਾ ਤੇ ਜਿੱਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕੀ ਕੀਤਾ ਸੀ ਸਤਗੁਰੂ ਜੀ ਨੇ ਨਾਰੀਅਲ ਤੇ ਪੰਜ ਪੈਸੇ ਦਸ ਜਾਂ ਉਦੋਂ ਜਿਹੜੇ ਟਕੇ ਚੱਲਦੇ ਸੀ ਰੱਖ ਕੇ ਸਤਗੁਰੂਆਂ ਨੇ ਨਮਸਕਾਰ ਕੀਤੀ ਗੁਰਤਾ ਗੱਦੀ ਬਖਸ਼ਿਸ਼ ਕੀਤੀ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਤੋਂ ਬਾਅਦ ਆਪ ਦਰਸ਼ਨ ਕੀਤੇ ਇਹ ਇਦਾਂ ਹੀ ਦੱਸ ਪਾਛੀ ਇਦਾਂ ਚੱਲੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆ ਜਿਹੜਾ ਹੁਣ ਆਪਾਂ 350 ਸਾਲਾ ਮਨਾਉਣਾ ਉਹ ਸਤਿਗੁਰਾਂ ਦਾ ਤਾਂ ਆਪਾਂ ਸੀਸ ਦਿਵਸ ਜਿਹੜਾ ਆ ਉਹ ਮਨਾਉਣਾ ਹੀ ਆ ਨਾਲ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਉਹਨਾਂ ਦਾ ਵੀ 350 ਸਾਲਾ ਤੇ ਨਾਲ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਆਪਾਂ ਮਨਾਉਣਾ ਚੇਤੇ ਰੱਖਿਓ ਜਿੱਦਾਂ ਇਹ ਦਸਾਂ ਪਾਤਸ਼ਾਹਿਆਂ ਦੀਆਂ ਜੋਤ ਤੇ ਦਸਮ ਪਾਤਸ਼ਾਹ ਨੇ ਫੇਰ ਕੀ ਕੀਤਾ ਸਤਿਗੁਰ ਜੀ ਨੇ ਪਵਿੱਤਰ ਉਸ ਹਜੂਰ ਸਾਹਿਬ ਦੀ ਧਰਤੀ ਤੇ ਜੋ ਗੁਰਨਾਨਕ ਦੇਵ ਪਾਤਸ਼ਾਹ ਦਾ ਅਸੂਲ ਸੀ ਅਸਲ ਗੁਰਤਾ ਗੱਦੀ ਦਾ ਉਹ ਗੁਰਤਾ ਗੱਦੀ ਦਸਮ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਇਸ ਕਰਕੇ ਨੂੰ ਦਸਾਂ ਪਾਤਸ਼ਾਹ ਸਿੰਘ ਦੀ ਜੋਤ ਕਹਿੰਦੇ ਬਾਕੀ ਸਤਕਾਰਯੋਗ ਆ ਸਾਰੇ ਜਿੰਨਿਆਂ ਦੀ ਗਰਵਾਣੀ ਇਹਦਾ ਸਤਗੁਰੂ ਜੀ ਨੇ ਪਰਪਕਾਰ ਕੀਤਾ ਸਮੁੱਚੀ ਮਨੁੱਖਤਾ ਨੂੰ ਇੱਕ ਸਾਰਿਆਂ ਨੂੰ ਇੱਕ ਸਮਤਲ ਤੇ ਲਿਆ ਕੇ ਜਿੱਥੇ ਸਿੱਖ ਗੁਰੂ ਸਾਹਿਬ ਜੀ ਨੂੰ ਦਰਸ਼ਨ ਪਰਚਣ ਕਰਦਾ ਨਾਮ ਸਕਾਰ ਕਰਦਾ ਉੱਥੇ ਬਾਕੀਆਂ ਨੂੰ ਵੀ ਸਾਰਿਆਂ ਨੂੰ ਨਾਮ ਸਕਾਰ ਕਰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ ਹੀ ਫੇਰ ਦਿਲ ਦੀਆਂ ਢਗਹਾਈਆਂ ਤੋਂ ਬਹੁਤ ਬਹੁਤ ਧੰਨਵਾਦ ਬਹੁਤ سارے ਨਾਮ ਮੈਨੂੰ ਡਾਕਟਰ ਸਾਹਿਬ ਨੇ ਲਿਖ ਕੇ ਦਿੱਤੇ ਸੀ ਸਟੇਜਾਂ ਤੋਂ ਉਹਨਾਂ ਦਾ ਸਾਰਿਆਂ ਦਾ ਜਿਹੜਾ ਉਹ ਆ ਸਾਡਾ ਸੇਵ ਸਤਕਤਰ ਪਹਿਲਾਂ ਸਾਡਾ ਸਰਦਾਰ ਬਲਦੇਵ ਸਿੰਘ ਸੀ ਉਹ ਪਹਿਲਾਂ ਹੀ ਇੱਥੋਂ ਆ ਕੇ ਕਰਕੇ ਅਨਾਊਂਸਮੈਂਟ ਕਰ ਗਏ ਸਾਰਿਆਂ ਦਾ ਦਿਲ ਦੀਆਂ ਢਗਹਾਈਆਂ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤੇ ਧੰਨ ਧੰਨ ਗੁਰੂ ਗੁਰਾਂਤ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਐਨੀ ਬੇਨਤੀ ਕਰਕੇ ਖਿਮਾ ਦਾ ਜਾਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ